ਤੁਸੀਂ ਬਾਜ਼ਾਰ 'ਚ ਜਿਹੜੇ ਮਰਜ਼ੀ ਸ਼ੋਰੂਮ ਤੇ ਚਲ ਜਾਓ, ਜਿਹੜੀ ਮਰਜ਼ੀ ਨਿੱਕੀ ਦੁਕਾਨ ਤੇ ਚਲ ਜਾਓ, ਟੂ ਪੀਸ ਕੋਟ ਪੈਂਟ ਬਾਜ਼ਾਰ 'ਚ ਘੱਟੋ ਘੱਟ ਦਸ ਹਜ਼ਾਰ ਰੁਪਏ ਦਾ ਮਿਲਣਾ, ਪਰ ਇੱਥੇ ਆ ਜਾਓ, ਦਸ ਹਜ਼ਾਰ ਵਾਲਾ ਕੋਟ ਪੈਂਟ ਤੁਹਾਨੂੰ ਅਸੀਂ ਉਨੱਤੀ ਸੌ ਪਚਾਨਵੇਂ 'ਚ ਦਵਾਂਗੇ, ਸਿਲਾਈ ਕਰਕੇ ਦਵਾਂਗੇ। ਨਾਲੇ ਆ ਜਿਹੜਾ ਥ੍ਰੀ ਪੀਸ ਕੋਟ ਪੈਂਟ ਆ, ਦੇਖੋ ਨਾਲ ਤੁਸੀਂ ਬਾਸਕਟ ਮੈਚ ਕਰ ਸਕਦੇ ਆ। ਬਾਜ਼ਾਰ ਦੇ ਵਿੱਚ ਥ੍ਰੀ ਪੀਸ ਕੋਟ ਪੈਂਟ ਦੀ ਕੀਮਤ ਹੈਗੀ ਹੈ ਪੰਦਰਾਂ ਹਜ਼ਾਰ ਰੁਪਈਆ। ਸਾਡੇ ਕੋਲ ਆ ਜਾਓ, ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ 'ਚ ਲੈ ਜਾਓ। ਬਾਜ਼ਾਰ 'ਚ ਕੁੜਤੇ ਪਜਾਮੇ ਦਾ ਕੱਪੜਾ ਪੰਦਰਾਂ ਸੌ, ਅਠਾਰਾਂ ਸੌ, ਦੋ ਦੋ ਹਜ਼ਾਰ ਰੁਪਏ 'ਚ ਮਿਲਦਾ, ਇੱਥੇ ਤੁਹਾਨੂੰ ਮਿਲ ਜਾਣਾ ਸਿਰਫ ਸੱਤ ਸੌ ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ। ਜੇ ਕੋਈ ਸ਼ੌਕੀਨ ਮੁੰਡਾ ਆ ਜਾਂਦਾ, ਕਹਿੰਦਾ ਵੀ ਆਪਾਂ ਤਾਂ ਲੁੱਕ ਬਣਾਉਣੀ ਆ ਘੈਂਟ, ਲਗਜ਼ਰੀ ਬਣਾਉਣਾ, ਤਾਂ ਦੇਖੋ ਬਲੈਕ ਕੁੜਤਾ ਪਜਾਮਾ ਲੈ ਲਓ, ਕੁੜਤੇ ਪਜਾਮੇ ਉੱਤੇ ਡਿਜ਼ਾਈਨਰ ਬਾਸਕਟ ਬਣਾ ਲਓ। ਸਾਡੇ ਕੋਲ ਬਹੁਤ ਸੋਹਣੇ ਸੋਹਣੇ ਥੀਮ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤਿਆਰ ਹੁੰਦੇ ਆ। ਬਾਜ਼ਾਰ 'ਚ ਰੈਂਟ ਹੀ ਗੱਲਾਂ ਪੰਜ ਪੰਜ ਛੇ ਛੇ ਹਜ਼ਾਰ ਰੁਪਈਆ। ਜੇ ਤੁਸੀਂ ਖਰੀਦਦੇ ਹੋ, ਆਪਣੀ ਬਣਾਉਣੀ ਹੋ, ਤਾਂ ਪੰਦਰਾਂ ਅਠਾਰਾਂ ਹਜ਼ਾਰ ਤੋਂ ਘੱਟ ਸ਼ੇਰਵਾਨੀ ਨਹੀਂ ਮਿਲਦੀ। ਸਾਡੇ ਕੋਲ ਆ ਜਾਓ, ਪੰਦਰਾਂ ਹਜ਼ਾਰ ਵਾਲੀ ਸ਼ੇਰਵਾਨੀ ਸਿਰਫ ਪੈਂਹਠ ਸੌ ਰੁਪਏ ਦੇ ਵਿੱਚ ਤੁਹਾਨੂੰ ਤਿਆਰ ਕਰਕੇ ਦੇ ਦਿਆਂਗੇ।
Matu Shri Dastar ਬਹੁਤ ਵੱਡਾ ਬ੍ਰਾਂਡ ਹੈ ਜਿਹੜਾ ਆਪਦੇ ਦਮ ਤੇ ਖਰੀਦਦਾਰੀ ਕਰਦਾ ਤੇ ਆਪਦੇ ਦਮ ਤੇ ਵੇਚਦਾ। ਆਹ ਕੁੜਤੇ ਪਜਾਮੇ ਤੁਸੀਂ ਸੀਆਰਾਮ ਦੇ ਚੈੱਕ ਕਰ ਲਓ, ਬਾਜ਼ਾਰ 'ਚ ਚਾਰ ਚਾਰ ਹਜ਼ਾਰ ਤੇ ਇੱਥੇ ਤੁਹਾਨੂੰ ਦੋ ਹਜ਼ਾਰ 'ਚ ਮਿਲ ਜਾਣੇ ਆ। ਚਾਹੇ ਤੁਸੀਂ ਗੀਜ਼ਾ ਕਾਟਨ ਲੈ ਲਓ, ਚਾਹੇ ਲੇਲਣ ਲੈ ਲਓ। ਸਾਡੇ ਕੋਲ ਪਾਰਟੀ ਵੇਅਰ ਸ਼ਰਟ ਲੈਣੀ ਆ, ਤੁਸੀਂ ਆਫਿਸ ਵੇਅਰ ਵਾਸਤੇ ਸ਼ਰਟ ਲੈਣੀ ਆ, ਸਭ ਤੋਂ ਬੈਸਟ ਸ਼ਰਟਾਂ ਸਾਡੇ ਕੋਲ ਸਾਢੇ ਤਿੰਨ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਰਾਇਲ ਕਲਾਸ ਸ਼ਰਟਾਂ ਮਿਲ।
ਸਾਡੇ ਕੋਲ ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ, ਰੂਪੀਆ ਫੁੱਲ ਬਿੱਲ ਜਿਹੜਾ ਮਰਜ਼ੀ ਲੈ ਲਓ। ਚਲੋ ਜੀ, ਅੱਜ ਦੀ ਵੀਡੀਓ ਪੰਜਾਬ ਦੇ ਮੁੰਡਿਆਂ ਲਈ ਬਹੁਤ ਖਾਸ ਹੈਗੀ ਆ, ਜਿਹੜੇ ਚਾਹੁੰਦੇ ਆ ਵੀ ਆਪਾਂ ਥੋੜੇ ਪੈਸੇ ਖਰਚ ਕੇ ਆਪਣੀ ਟੌਰ ਵਧੀਆ ਕੱਢਣੀ ਆ, ਤੇ ਅੱਜ ਦੀ ਵੀਡੀਓ ਐਂਡ ਤੱਕ ਦੇਖ ਲਿਓ, ਬਹੁਤ ਵਧੀਆ ਆਫਰਾਂ ਤੁਹਾਨੂੰ ਦੇ ਦੇਣੀਆਂ ਆ। ਜਿਹੜਾ ਕੁੜਤਾ ਪਜਾਮਾ ਹੈਗਾ, ਪਹਿਲਾਂ ਆਪਾਂ ਕੁੜਤੇ ਪਜਾਮੇ ਤੋਂ ਗੱਲ ਸ਼ੁਰੂ ਕਰ ਲੈਂਦੇ। ਬਾਜ਼ਾਰ 'ਚ ਕੁੜਤੇ ਪਜਾਮੇ ਦਾ ਕੱਪੜਾ ਪੰਦਰਾਂ ਸੌ, ਅਠਾਰਾਂ ਸੌ, ਦੋ ਦੋ ਹਜ਼ਾਰ ਰੁਪਏ 'ਚ ਮਿਲਦਾ, ਇੱਥੇ ਤੁਹਾਨੂੰ ਮਿਲ ਜਾਣਾ ਸਿਰਫ ਸੱਤ ਸੌ ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ। ਕੁੜਤੇ ਪਜਾਮੇ ਦੇ ਵਿੱਚ ਰੰਗ ਤੁਸੀਂ ਜਿੱਦਾਂ ਦੇ ਲੈਣੇ ਲੈ ਕੇ ਜਾ ਸਕਦੇ ਆ। ਸੱਤ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ। ਉਦੋਂ ਉੱਪਰ ਜੇ ਕੋਈ ਸ਼ੌਕੀਨ ਮੁੰਡਾ ਆ ਜਾਂਦਾ, ਕਹਿੰਦਾ ਵੀ ਆਪਾਂ ਤਾਂ ਲੁੱਕ ਬਣਾਉਣੀ ਆ ਘੈਂਟ, ਲਗਜ਼ਰੀ ਬਣਾਉਣਾ, ਤਾਂ ਦੇਖੋ ਬਲੈਕ ਕੁੜਤਾ ਪਜਾਮਾ ਲੈ ਲਓ, ਕੁੜਤੇ ਪਜਾਮੇ ਉੱਤੇ ਡਿਜ਼ਾਈਨਰ ਬਾਸਕਟ ਬਣਾ ਲਓ। ਸਾਡੇ ਕੋਲ ਬਹੁਤ ਸੋਹਣੇ ਸੋਹਣੇ ਥੀਮ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤਿਆਰ ਹੁੰਦੇ ਆ। ਜੋ ਤੁਸੀਂ ਕਹੋਗੇ, ਜਿੱਦਾਂ ਦਾ ਡਿਜ਼ਾਈਨ ਤੁਸੀਂ ਗੂਗਲ ਤੋਂ ਵੀ ਚੱਕ ਕੇ ਲਿਆਉਂਗੇ, ਬਣਾ ਦਿਆਂਗੇ। ਦੇਖੋ ਬਾਸਕਟ ਵੀ ਬਹੁਤ ਸੋਹਣੀਆਂ ਡਿਜ਼ਾਈਨਰ ਹੈਗੀਆਂ। ਇਹਦੇ ਵਿੱਚ ਦੋ ਪਾਕਟ ਲਾ ਲਓ, ਚਾਰ ਲਾ ਲਓ, ਤੁਸੀਂ ਸਿੱਧੇ ਬਟਨ ਲਾ ਲਓ, ਪੁੱਠੇ ਲਾ ਲਓ, ਜਿੱਦਾਂ ਦੇ ਡਿਜ਼ਾਈਨ ਕਹੋਗੇ ਉਹ ਵੀ ਤਿਆਰ ਕਰ ਦੇਣੇ ਆ। ਹੁਣ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਸ਼ੁਰੂ। ਆਹ ਦੇਖੋ, ਤੁਸੀਂ ਬਾਜ਼ਾਰ 'ਚ ਜਿਹੜੇ ਮਰਜ਼ੀ ਸ਼ੋਰੂਮ ਤੇ ਚਲ ਜਾਓ, ਜਿਹੜੀ ਮਰਜ਼ੀ ਨਿੱਕੀ ਦੁਕਾਨ ਤੇ ਚਲ ਜਾਓ, ਟੂ ਪੀਸ ਕੋਟ ਪੈਂਟ ਬਾਜ਼ਾਰ 'ਚ ਘੱਟੋ ਘੱਟ ਦਸ ਹਜ਼ਾਰ ਰੁਪਏ ਦਾ ਮਿਲਣਾ, ਪਰ ਇੱਥੇ ਆ ਜਾਓ, ਦਸ ਹਜ਼ਾਰ ਵਾਲਾ ਕੋਟ ਪੈਂਟ ਤੁਹਾਨੂੰ ਅਸੀਂ ਉਨੱਤੀ ਸੌ ਪਚਾਨਵੇਂ 'ਚ ਦਵਾਂਗੇ, ਸਿਲਾਈ ਕਰਕੇ ਦਵਾਂਗੇ। ਨਾਲੇ ਆ ਜਿਹੜਾ ਥ੍ਰੀ ਪੀਸ ਕੋਟ ਪੈਂਟ ਆ, ਦੇਖੋ ਨਾਲ ਤੁਸੀਂ ਬਾਸਕਟ ਮੈਚ ਕਰ ਸਕਦੇ ਆ। ਬਾਜ਼ਾਰ ਦੇ ਵਿੱਚ ਥ੍ਰੀ ਪੀਸ ਕੋਟ ਪੈਂਟ ਦੀ ਕੀਮਤ ਹੈਗੀ ਹੈ ਪੰਦਰਾਂ ਹਜ਼ਾਰ ਰੁਪਈਆ। ਸਾਡੇ ਕੋਲ ਆ ਜਾਓ, ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ 'ਚ ਲੈ ਜਾਓ। ਬਾਸਕਟਾਂ ਦੇ ਵਿੱਚ ਤਾਂ ਬੇਸ਼ੁਮਾਰ ਵੈਰਾਈਟੀ ਆ। ਹੁਣ ਤੁਹਾਨੂੰ ਵਿਆਹਾਂ ਸ਼ਾਦੀਆਂ ਤੇ ਰੈਂਟ ਤੇ ਲੈਣ ਦੀ ਸ਼ੇਰਵਾਨੀਆਂ ਦੀ ਕੋਈ ਲੋੜ ਹੈ ਨਹੀਂ। ਬਾਜ਼ਾਰ 'ਚ ਰੈਂਟ ਹੀ ਗੱਲਾਂ ਪੰਜ ਪੰਜ ਛੇ ਛੇ ਹਜ਼ਾਰ ਰੁਪਈਆ। ਜੇ ਤੁਸੀਂ ਖਰੀਦਦੇ ਹੋ, ਆਪਣੀ ਬਣਾਉਂਦੇ ਹੋ, ਤਾਂ ਪੰਦਰਾਂ ਅਠਾਰਾਂ ਹਜ਼ਾਰ ਤੋਂ ਘੱਟ ਸ਼ੇਰਵਾਨੀ ਨਹੀਂ ਮਿਲਦੀ। ਸਾਡੇ ਕੋਲ ਆ ਜਾਓ, ਪੰਦਰਾਂ ਹਜ਼ਾਰ ਵਾਲੀ ਸ਼ੇਰਵਾਨੀ ਸਿਰਫ ਪੈਂਹਠ ਸੌ ਰੁਪਏ ਦੇ ਵਿੱਚ ਤੁਹਾਨੂੰ ਤਿਆਰ ਕਰਕੇ ਦੇ ਦਿਆਂਗੇ। ਸੋ ਜੇ ਆਪਾਂ ਕੁੜਤੇ ਪਜਾਮੇ ਦੀ ਗੱਲ ਕਰੀਏ, ਦੇਖੋ ਬਹੁਤ ਸਾਰੀਆਂ ਬੇਸ਼ੁਮਾਰ ਵੈਰਾਈਟੀਆਂ। ਬਾਈ ਜੀ ਸੱਤ ਸੌ ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਕਰਤਾ।
ਜੀ।
ਜਿਹੜੇ ਸ਼ੌਕੀਨ ਮੁੰਡੇ ਆ, ਕੋਈ ਬਾਜ਼ਾਰ 'ਚ ਤਿੰਨ ਹਜ਼ਾਰ ਦਾ ਵਿਕਦਾ, ਪੰਜ ਹਜ਼ਾਰ, ਸੱਤ ਹਜ਼ਾਰ, ਅੱਠ ਅੱਠ ਹਜ਼ਾਰ ਤੱਕ ਦੇ ਕੁੜਤੇ ਪਜਾਮੇ ਬਾਜ਼ਾਰ 'ਚ ਵਿਕ ਰਹੇ ਆ। ਸਾਡਾ ਰੇਟ ਕੀ ਆ, ਇਹ ਤੁਸੀਂ ਜ਼ਰੂਰ ਦੱਸ ਦਿਓ।
ਦੇਖੋ ਜੀ, Matu Shri Dastar ਪੁਤਲੀ ਘਰ ਤੇ ਰੇਟਾਂ ਦਾ ਕੰਪੈਰੀਜ਼ਨ ਤਾਂ ਤੁਸੀਂ ਕਰ ਨਹੀਂ ਸਕਦੇ, ਕਿਉਂਕਿ ਅਸੀਂ ਸਿੱਧਾ ਡਾਇਰੈਕਟ ਪਰਚੇਜ ਕਰਦੇ ਹਾਂ, ਡਾਇਰੈਕਟ ਸੇਲ ਕਰਦੇ ਹਾਂ। Matu Shri Dastar ਬਹੁਤ ਵੱਡਾ ਬ੍ਰਾਂਡ ਹੈ ਜਿਹੜਾ ਆਪਦੇ ਦਮ ਤੇ ਖਰੀਦਦਾਰੀ ਕਰਦਾ ਤੇ ਆਪਦੇ ਦਮ ਤੇ ਵੇਚਦਾ। ਆਹ ਕੁੜਤੇ ਪਜਾਮੇ ਤੁਸੀਂ ਸਿਆਰਾਮ ਦੇ ਚੈੱਕ ਕਰ ਲਓ, ਬਾਜ਼ਾਰ 'ਚ ਚਾਰ ਚਾਰ ਹਜ਼ਾਰ ਤੇ ਇੱਥੇ ਤੁਹਾਨੂੰ ਦੋ ਹਜ਼ਾਰ 'ਚ ਮਿਲ ਜਾਣੇ ਆ। ਚਾਹੇ ਤੁਸੀਂ ਗੀਜ਼ਾ ਕਾਟਨ ਲੈ ਲਓ, ਚਾਹੇ ਲੇਲਣ ਲੈ ਲਓ। ਹੁਣ ਹੰਡਰਡ ਪਰਸੈਂਟ ਲੇਲਣ ਦੀ ਗੱਲ ਕਰ ਲੈਂਦੇ ਆ। ਬਾਜ਼ਾਰਾਂ ਦੇ ਵਿੱਚ ਇਹ ਲੇਲਣ ਦਾ ਕੁੜਤਾ ਪਜਾਮਾ ਚਾਰ ਪੰਜ ਹਜ਼ਾਰ ਦਾ ਵਾ, ਪਰ ਅਸੀਂ ਸੋਲਾਂ ਸੌ ਸਤਾਰਾਂ ਸੌ 'ਚ ਦੇ ਦਿੰਨੇ ਆ। ਚਾਹੇ ਪੇਪਰ ਕਾਟਨ ਲੈ ਲਓ, Club Italia branded paper cotton, ਇਹਦਾ ਰੇਟ ਬਾਜ਼ਾਰ 'ਚ ਚਾਰ ਹਜ਼ਾਰ ਪੈਂਤੀ ਸੌ ਇਦਾਂ ਲੈਂਦੇ ਆ, ਅਸੀਂ ਬਾਰਾਂ ਸੌ 'ਚ ਦੇ ਦੇਣਾ। ਚਾਹੇ ਸਿਆਰਾਮ, ਰੇਮੰਡ ਟੌਪ ਦੇ ਬ੍ਰਾਂਡਾਂ ਦੀ ਗੱਲ ਕਰ ਲਓ, ਚਾਹੇ ਮੁਫਤਲਾਲ ਦੀ ਗੱਲ ਕਰ ਲਓ, ਚਾਹੇ ਕਲੱਬ ਇਟਾਲੀਆ ਦੀ, ਪੇਪਰ ਕਾਟਨ ਲੇਲਣ ਤੇ ਦੁਬਈ ਤੱਕ ਦੇ ਕੁੜਤੇ ਪਜਾਮੇ ਵਾਈਟ 'ਚ ਸਾਡੇ ਕੋਲ ਹਜ਼ਾਰਾਂ ਵੈਰਾਈਟੀਆਂ।
ਦੇਖੋ ਜੀ, ਵਾਈਟ ਰੰਗ ਦੀ ਤਾਂ ਬਹੁਤ ਸਾਰੀ ਵੈਰਾਈਟੀ ਹੈਗੀ ਆ। ਵਾਈਟ ਦੇ ਨਾਲ ਨਾਲ ਤੁਸੀਂ ਬਲੈਕ ਦੇ ਵਿੱਚ ਲੈਣੇ ਤਾਂ ਬਲੈਕ ਕੁੜਤਾ ਪਜਾਮਾ ਵੀ ਸੱਤ ਸੌ ਰੁਪਏ ਤੋਂ ਸ਼ੁਰੂ ਕਰ ਦਿੰਦੇ ਆ। ਉਦੋਂ ਉੱਪਰਲੀ ਵੈਰਾਈਟੀ ਜਿੱਦਾਂ ਦੀ ਚਾਹੀਦੀ ਤੁਸੀਂ ਲੈ ਕੇ ਜਾ ਸਕਦੇ ਆ। ਇਹਦੇ ਵਿੱਚ ਹੀ ਬ੍ਰਾਂਡ ਬਹੁਤ ਸਾਰੇ ਆ, ਕੱਪੜੇ ਦੇ ਸ਼ੇਡ ਬਹੁਤ ਸਾਰੇ ਆ। ਇਦਾਂ ਦੀ ਲੁੱਕ ਤੁਹਾਡੀ ਅਸੀਂ ਬਣਾ ਦਿਆਂਗੇ। ਵੱਖ-ਵੱਖ ਤਰ੍ਹਾਂ ਦੀ ਵੈਰਾਈਟੀ ਮਿਲ ਜਾਣੀ, ਪਰ ਬਾਜ਼ਾਰ ਨਾਲੋਂ ਸਾਡੇ ਪ੍ਰਾਈਸ ਤਿੰਨ ਤਿੰਨ ਗੁਣਾ ਘੱਟ ਹੈਗਾ।
ਕਲਰ ਸਾਡੇ ਕੋਲ ਸੱਤ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ, ਸਾਡੇ ਕੋਲ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ, ਚਾਰ ਚਾਰ, ਪੰਜ ਪੰਜ ਹਜ਼ਾਰ ਤੱਕ ਦੇ ਕੁੜਤੇ ਪਜਾਮੇ ਹੈਗੇ ਟੌਪ ਕਲਾਸ ਬ੍ਰਾਂਡ ਦੇ। ਹੁਣ ਤੁਸੀਂ ਸ਼ਰਟਾਂ ਚੈੱਕ ਕਰ ਲਓ, ਸ਼ਰਟਾਂ ਚੈੱਕ ਲਾਈਨਿੰਗ ਸਾਡੇ ਕੋਲ ਪਾਰਟੀ ਵੇਅਰ ਸ਼ਰਟ ਲੈਣੀ ਆ ਤੁਸੀਂ, ਆਫਿਸ ਵੇਅਰ ਵਾਸਤੇ ਸ਼ਰਟ ਲੈਣੀ ਆ, ਸਭ ਤੋਂ ਬੈਸਟ ਸ਼ਰਟਾਂ ਸਾਡੇ ਕੋਲ ਸਾਢੇ ਤਿੰਨ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਰਾਇਲ ਕਲਾਸ ਸ਼ਰਟਾਂ ਮਿਲਦੀਆਂ।
ਦੇਖੋ ਜੀ, ਜਿਹੜੇ ਪੱਗਾਂ ਬੰਨਣ ਵਾਲੇ ਸਾਡੇ ਸ਼ੌਕੀਨ ਭਰਾ ਆ, ਇਹ ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਆ Matu Shri Dastar, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੂਬੀਆ, ਫੁੱਲ ਬਿੱਲ ਜਿਹੜਾ ਮਰਜ਼ੀ ਲੈ ਲਓ। ਰੰਗ ਫੇਟ ਹੋ ਜਵੇ, ਡੱਬ ਪੈ ਜਵੇ, ਝਿਰਕ ਪੈ ਜਵੇ, ਤਿੰਨ ਮਹੀਨੇ ਦੇ ਅੰਦਰ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਜਾਓ, ਇੱਕ ਰੁਪਈਆ ਵੀ ਨਹੀਂ ਲਵਾਂਗੇ। ਪੱਗਾਂ ਦੇ ਨਾਲ ਤੁਸੀਂ ਮੈਚ ਕਰਕੇ ਦੇਖੋ, ਟਾਈਆਂ ਲੈ ਕੇ ਜਾਣੀਆਂ, ਟਾਈਆਂ ਲੈ ਕੇ ਜਾ ਸਕਦੇ ਆ ਤੁਸੀਂ। ਸ਼ਰਟ ਨਾਲ ਮੈਚ ਕਰਨੀ ਆ, ਕੁੜਤੇ ਪਜਾਮੇ ਨਾਲ ਮੈਚ ਕਰਨੀ ਆ, ਚਾਹੇ ਤੁਸੀਂ ਕਰਨੀ ਆ ਆਪਣੀਆਂ ਸੂਟਾਂ ਨਾਲ ਮੈਚ ਕਰਨੀ ਆ। ਇਸ ਤੋਂ ਇਲਾਵਾ ਸੂਟਾਂ ਥੱਲੇ ਲਾਉਣ ਆ ਲਾਈਨਿੰਗ ਦਾ ਕੱਪੜਾ ਦੇਖੋ, ਇਹਦੇ ਵਿੱਚ ਵੀ ਬਹੁਤ ਸਾਰੀ ਤੁਹਾਨੂੰ ਵੈਰਾਈਟੀ ਮਿਲ ਰਹੀ ਆ। ਇਹਦੇ ਵਿੱਚ ਪ੍ਰਾਈਸ ਬੜੇ ਘੱਟ ਆ, ਰੰਗ ਪੱਕੇ ਆ, ਰੇਟ ਘੱਟ ਹੈਗਾ ਆ।
ਦੇਖੋ ਜੀ, ਕੋਟ ਪੈਂਟ ਦੇ ਵਿੱਚ ਸਭ ਤੋਂ ਟੌਪ ਦਾ ਬ੍ਰਾਂਡ Matu Shri Dastar ਪੁਤਲੀ ਘਰ ਦੇ ਵਿੱਚ। ਦੇਖੋ ਪੁਤਲੀ ਘਰ ਦੇ ਚੌਂਕਾਂ 'ਚ ਟਰਾਈ ਕਰ ਲਓ, ਸ਼ੇਰ ਕੋਟ ਪੈਂਟ ਦਾ ਕੱਲੀ ਸਮਾਈ ਪੰਜ ਪੰਜ ਛੇ ਛੇ ਹਜ਼ਾਰ ਰੁਪਿਆ। Matu Shri Dastar ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ, ਟੌਪ ਕਲਾਸ ਕੁਆਲਿਟੀ। ਰੰਗਾਂ ਮੇਚੀ ਚੈੱਕ ਕਰ ਲਓ, ਕਲਰ ਚੈੱਕ ਕਰ ਲਓ, ਡਾਰਕ ਲਾਈਟ ਜਿੱਦਾਂ ਮਰਜ਼ੀ ਰੰਗ ਬਣਾ ਲਓ। ਹੁਣ ਇਟਾਲੀਅਨ ਫੈਬਰਿਕ ਦੀ ਗੱਲ ਕਰ ਲੈਨੇ ਆ। ਇਟਾਲੀਅਨ ਫੈਬਰਿਕ ਕੋਟ ਪੈਂਟ ਮਿਲਦਾ ਪੰਦਰਾਂ ਵੀਹ ਹਜ਼ਾਰ ਦੇ ਵਿੱਚ, ਉਹ ਵੀ ਅਸੀਂ ਪੰਜ ਸੱਤ ਹਜ਼ਾਰ 'ਚ ਸਟਿਚ ਕਰਕੇ ਦੇ ਦਾਂਗੇ। ਕਲਰ ਆਪਦੀ ਪਸੰਦ ਦਾ ਬਣਾ ਲਓ, ਡਿਜ਼ਾਈਨ ਆਪਦੀ ਪਸੰਦ ਦਾ ਬਣਾ ਲਓ। ਸ਼ੇਰਵਾਨੀਆਂ ਦੇ ਵਿੱਚ ਵੀ ਸਾਡੇ ਕੋਲ ਟੌਪ ਕਲਾਸ ਡਿਜ਼ਾਈਨਿੰਗ ਆ। ਹੁਣ ਤੁਸੀਂ ਸਿਰਫ Putlighar Chowk 'ਚ ਆਉਣਾ Matu Shri Dastar ਤੇ।
ਸੋ ਬਹੁਤ ਸਾਰੇ ਫਾਇਦੇ ਆ ਕੁੜਤੇ ਪਜਾਮੇ, ਰੇਟ ਵੀ ਬਹੁਤ ਘੱਟ, ਕੋਟ ਪੈਂਟ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ, ਦਸਤਾਰਾਂ। ਛੇਤੀ ਆ ਜਾਓ, ਬਹੁਤ ਵੱਡੇ ਫਾਇਦੇ ਹੈਗੇ ਆ। ਜਿਹੜੀਆਂ ਆਫਰਾਂ ਨਾ ਪੂਰੇ ਪੰਜਾਬ 'ਚ ਤੁਹਾਨੂੰ ਮਿਲਣੀਆਂ, ਜੋ ਰੇਟ ਤੁਹਾਨੂੰ ਅੱਜ ਅਸੀਂ ਦੇ ਦਿੱਤੇ ਹੈਗੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Putlighar Chowk, Shri Amritsar Sahib.